ਹਾਂਜੀ, ਕੀ ਹਾਲ ਚਾਲ ਨੇ? ਇੱਧਰੋਂ ਕਰ ਰਹੇ ਹਾਂ ਰੀਲ ਦੀ ਸੈਟਿੰਗ। ਇੱਕ ਨਾ ਜਿਵੇਂ ਹੁਣ ਰੀਲ ਜ਼ਿਆਦਾ ਅੱਗੇ ਆ, ਕਣਕ ਦੇ ਵਿੱਚ ਅੱਗੇ ਰੱਖਣੀ ਆ ਇਹ, ਝੋਨੇ 'ਚ ਪਿੱਛੇ ਰੱਖਣੀ ਆ। ਜਦੋਂ ਕ- ਕਣਕ ਜੇ ਆਪਾਂ ਪਿੱਛੇ ਰੱਖ ਲਈਏ ਤਾਂ ਫੁੱਲ ਬਣਨੋਂ ਨਹੀਂ ਹਟਦਾ ਹੁੰਦਾ, ਕਿਉਂਕਿ ਫਰੰਟ ਔਗਰ ਤੇ ਮਾਲ ਚੜ੍ਹਨ ਲੱਗੇ। ਜਦੋਂ ਅੱਗੇ ਆ ਇਹ ਤਾਂ ਫੁੱਲ ਵੀ ਨਹੀਂ ਬਣੂ, ਕਣਕ 'ਚ ਤੋਰਾ ਵੀ ਲਊ। ਝੋਨੇ 'ਚ ਇਹ ਪਿੱਛੇ ਕਰਨੀ ਪੈਂਦੀ ਆ। ਹੁਣ ਪਿੱਛੇ ਕਰ ਲਈ, ਇਹਨੇ ਮਾਲ ਨਾਲ ਹੁੰਦੇ ਔਗਰ ਨੂੰ ਦੇਣਾ, ਤਾਂ ਨਾ ਉਰੇ ਜ਼ਿਆਦਾ ਮਾਲ ਲਿਪਟੇ, ਜਿਵੇਂ ਆਹ ਚੀਜ਼ਾਂ ਦੇ ਮਾਲ ਬਲ ਜਾਂਦਾ ਹੁੰਦਾ, ਕਿਉਂਕਿ ਔਗਰ ਨਾਲ ਹੁੰਦੇ ਫੜ ਲੈਂਦਾ। ਜਦੋਂ ਇਹ ਦੂਰ ਹੁੰਦਾ ਤਾਂ ਇਹਨਾਂ ਦੀ ਬਲੀ ਜਾਂਦਾ ਹੁੰਦਾ। ਇੱਕ ਜਿਹੜਾ ਇਹਦਾ ਟਾਈਮ ਹੈ, ਮਤਲਬ ਇਹ ਹਿਸਾਬ ਨਾਲ ਰੱਖਣਾ, ਟੈਨ ਔਗਰ ਦੇ ਕੋਲ ਜਾ ਕੇ ਬਲ ਤੋਂ ਥੋੜ੍ਹੀ ਜਿਹੀ ਐ ਨੂੰ ਤਿਰਸਮੀ ਰਹੇ ਮੂਹਰ ਨੂੰ। ਜੇ ਉੱਧਰ ਨੂੰ ਜ਼ਿਆਦੇ ਆ ਤਾਂ ਵੀ ਇਹ ਮਾਲ ਘੁਮਾ ਕੇ ਨਾਲ ਲੈ ਕੇ ਆਊਗੀ, ਉਹ ਕੰਮ ਨਹੀਂ ਕਰਨਾ। ਤੇ ਇੱਕ ਬਲੇਟ ਆ ਜਿਹੜਾ ਆਹ, ਹਲੇ ਚਲੋ ਉੱਧਰੋਂ ਗੇੜਾ ਨਹੀਂ ਦਿੱਤਾ। ਇੱਥੋਂ ਬਲੇਟ ਇਹਦੇ ਨੁੱਕਰ 'ਚ ਹੀ ਮੁੜਨਾ ਚਾਹੀਦਾ। ਇੱਥੇ ਆ ਗਿਆ ਤਾਂ ਇੱਧਰੋਂ ਮੁੜਨ ਵੇਲੇ ਇਹਦੇ ਵਿੱਚ ਆਵੇ। ਇਹਦੀ ਐਡਜਸਟਮੈਂਟ ਚਲੋ ਮੋਟਰਾਂ ਦਾ ਤਾਂ ਫਿਕਸ ਹੀ ਹੁੰਦਾ ਇਹ, ਪਰ ਹੈਵਲ ਦੀ ਆਹ ਚੀਜ਼ ਤੋਂ ਹਿਲਦਾ ਹੁੰਦਾ ਇਹ, ਇੱਥੋਂ ਆਹ ਨਟਾਂ ਤੋਂ ਇੱਧਰ ਉੱਧਰ ਕਰਨਾ, ਜਿੱਥੇ ਵੀ ਸੈੱਟ ਕਰਨਾ। ਤੇ ਹੁਣ ਇਹਦੀ ਇਹੀ ਸੈਟਿੰਗ ਕਰ ਰਹੇ। ਅੱਜ ਥੋੜ੍ਹਾ ਜਿਹਾ ਵਾਹਣ ਡਿੱਗਿਆ ਹੋਇਆ ਸੀ ਤੇ ਕੁਛ ਟਾਈਨਾਂ ਟੁੱਟੀਆਂ ਹੋਈਆਂ ਤੀਆਂ, ਚਲੋ ਉਹ ਅੱਜ ਆ ਜਾਣਗੀਆਂ। ਬਸ ਇਹ ਇਹਦੀ ਰੀਲ ਦੀ ਸੈਟਿੰਗ ਹੈ ਤੇ ਔਗਰ ਜਮਾਂ ਪਿੱਛੇ ਲਾ ਦੇਣਾ। ਜਿਹੜੀ ਆ ਐਂਗਲ ਆ ਗਈ, ਬਸ ਇੰਨਾ ਕੁ ਫਰਕ ਰਹੇ ਐਂਗਲ ਤੋਂ, ਇਹਦੇ ਨੇੜੇ ਲਾ ਦੇਣਾ। ਫੇਰ ਇਹ ਮਾਲ ਉਹਨੇ ਵਿਚਾਲੇ ਦੇਣਾ, ਨਹੀਂ ਦੰਦਾ ਨਹੀਂ।